ਕਲੇਰ ਸਾਹਿਬ, ਅੱਜ ਜਿਹੜਾ ਜਥੇਦਾਰ ਸਾਹਿਬ ਦਾ ਫੈਸਲਾ ਆਪਾਂ ਸਭ ਨੂੰ ਪਤਾ ਹੀ ਹੈ, ਉਹਨਾਂ ਨੇ ਤਨਖਾਹੀਆ ਵੀ ਕਰਾਰ ਜਿਹੜਾ ਉਹ ਦੇ ਦਿੱਤਾ ਹੈ, ਸਮਾਂ ਵੀ ਦੇ ਦਿੱਤਾ ਪੰਦਰਾਂ ਦਿਨਾਂ ਦਾ। ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਫੈਸਲੇ ਨੂੰ ਕਿਵੇਂ ਲੈਂਦਾ ਹੈ?
ਜੋ ਵੀ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹ ਸਾਡੇ ਸਿਰ ਮੱਥੇ ਆ, ਅਸੀਂ ਨੰਗੇ ਪੈਰੀ ਸੀਸ ਨਿਵਾ ਕੇ ਭੱਜੇ ਜਾਂਦੇ ਆ। ਤੇ ਇਹ ਵੀ ਜਿਹੜਾ ਆਦੇਸ਼ ਅੱਜ ਅਕਾਲ ਤਖਤ ਸਾਹਿਬ ਦਾ ਆਇਆ, ਇਹਦੀ ਇਨ ਬਿਨ ਪਾਲਣਾ ਕੀਤੀ ਜਾਊ। ਜੋ ਵੀ ਸਾਡੇ ਤੇ ਤੋਹਮਤਾਂ ਲਾਉਂਦੇ, ਜੋ ਵੀ ਇਲਜ਼ਾਮ ਲਾਉਂਦੇ, ਗੁਰੂ ਸਾਹਿਬ ਜਾਣੀ ਜਾਣ ਨੇ।
ਹੁਣ ਜਿੰਨਾ ਟਾਈਮ ਤਨਖਾਹੀਆ ਹੈਗੇ ਨੇ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਹੈਗੇ ਆ ਜਾਂ ਨਹੀਂ?
ਪਾਵਰਾਂ ਸਾਰੀਆਂ ਡਿਊਟੀਆਂ ਸਰਦਾਰ balwinder singh bhunder, ਜਿਹੜੇ ਬਾਦਲ ਸਾਹਿਬ ਤੋਂ ਬਾਅਦ ਸਭ ਤੋਂ ਸੀਨੀਅਰ ਨੇਤਾ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਦਿੱਤੀਆਂ। ਸੋ ਜਦੋਂ ਕਾਰਜਕਾਰੀ ਪ੍ਰਧਾਨ ਹੀ ਥਾਪਤਾ, ਜਦੋਂ ਮੀਟਿੰਗਾਂ ਹੀ ਭੂੰਦੜ ਸਾਹਿਬ ਨੇ ਕਰਨੀ ਹੈ, ਪਾਰਟੀ ਭੂੰਦੜ ਸਾਹਿਬ ਨੇ ਚਲਾਉਣੀ ਹੈ, ਤਾਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਅੱਜ ਪਾਰਟੀ ਦਾ ਕੰਮਕਾਜ ਭੂੰਦੜ ਸਾਹਿਬ ਦੇਖ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਵਾਂਗੂ।
ਪਰਮਿੰਦਰ ਸਿੰਘ ਢੀਂਡਸਾ ਹੋਰੀ ਜਿਹੜੇ ਬਾਗੀ ਹੋਏ ਆ, ਹਾਲਾਂਕਿ ਕੱਲ ਉਹ ਉਹਨਾਂ ਨੂੰ ਵੀ ਜਿਹੜਾ ਕਿਹਾ ਗਿਆ ਕਿ ਉਹ ਵੀ ਆ ਕੇ ਆਪਣਾ ਪੱਖ ਰੱਖਣ। ਕੱਲ ਉਹਨਾਂ ਨੇ ਸਵਾਲ ਵੀ ਚੱਕੇ ਆ balwinder singh bhunder ਹੋਣਾ ਤੇ, ਕਹਿੰਦੇ ਕਿ ਇਸ ਤਰੀਕੇ ਨਾਲ ਕਾਰਜਕਾਰੀ ਪ੍ਰਧਾਨ ਲਾਇਆ ਨਹੀਂ ਜਾਂਦਾ ਜਿਵੇਂ ਇਹਨਾਂ ਨੇ ਲਾਇਆ। ਕਹਿੰਦੇ ਅਸੀਂ ਅਸਤੀਫਾ ਮੰਗਿਆ ਸੀ ਸੁਖਬੀਰ ਸਿੰਘ ਬਾਦਲ ਦਾ, ਕਾਰਜਕਾਰੀ ਪ੍ਰਧਾਨ ਨਹੀਂ ਸੀ ਮੰਗਿਆ।
ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਹੀ ਹੈ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਫੈਸਲਿਆਂ ਉੱਤੇ ਕਿੰਤੂ ਪਰੰਤੂ ਕਰਨ ਚੰਗਾ ਨਹੀਂ ਲੱਗਦਾ। ਸਰਦਾਰ balwinder singh bhunder ਸਾਹਿਬ ਦੇ ਕਾਰਜਕਾਰੀ ਪ੍ਰਧਾਨਗੀ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਨੇ। ਇਹਨਾਂ ਚੋਂ ਇੱਕ ਵੀ ਬੰਦੇ ਦਾ ਜੀਵਨ ਭੂੰਦੜ ਸਾਹਿਬ ਵਰਗਾ ਵੱਡਾ ਜੀਵਨ ਹੈ, ਸਾਫ਼ ਸੁਥਰਾ ਜੀਵਨ ਹੈ, ਸੰਘਰਸ਼ ਵਾਲਾ ਜੀਵਨ ਹੈ? ਦੋ ਮਹੀਨੇ ਪਹਿਲਾਂ ਕਹਿੰਦੇ ਸੀ ਭੂੰਦੜ ਸਾਹਿਬ ਨੂੰ ਬਣਾ ਦਿਓ, ਅੱਜ ਭੂੰਦੜ ਸਾਹਿਬ ਕਾਰਜਕਾਰੀ ਪ੍ਰਧਾਨ ਬਣ ਗਏ, ਹੁਣ ਭੂੰਦੜ ਸਾਹਿਬ ਤੇ ਵੀ ਸਵਾਲ ਹੈ। ਸੋ ਇਹ ਲੋਕ ਕਿੱਥੇ ਕੁ ਜਾ ਕੇ ਖੜਨਗੇ? ਇਹ ਇਹਨਾਂ ਨੇ ਸੋਚਣਾ ਵੀ ਇਹਨਾਂ ਨੇ ਕੀ ਕਰਨਾ। ਚਿੱਠੀ ਇਹਨਾਂ ਨੇ ਦਿੱਤੀ ਔਰ ਐਡੇ ਕਾਹਲੇ ਪੈ ਗਏ ਕਿ ਅਕਾਲ ਤਖਤ ਸਾਹਿਬ ਦੇ ਕੋਲੇ ਮਸਲਾ ਵਿਚਾਰ ਅਧੀਨ ਹੈ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ ਉੱਤੇ ਬੈਠਕ ਕਰਨੀ ਸੀ, ਫੈਸਲਾ ਲੈਣਾ ਸੀ। ਇਹ ਤਾਂ ਰੋਜ਼ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰਦਾ ਸੀ, ਜਿਹੜਾ ਇਹ ਧੜਾ ਆਪਣੇ ਆਪ ਨੂੰ ਕਹਿੰਦੇ ਨੇ। ਤੇ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦੇਖੋ, ਜਿਨ੍ਹਾਂ ਨੇ ਇਸ ਗੱਲ ਨੂੰ ਸਵੀਕਾਰਿਆ ਕਿ ਭਾਈ ਜਦੋਂ ਤਖਤ ਤੇ ਜਾਣਾ, ਇੱਕ ਨਿਮਾਣੇ ਸਿੱਖ ਵਾਂਗੂ ਜਾਣਾ, ਇਸ ਪ੍ਰਕਿਰਿਆ ਚੋਂ ਗੁਜ਼ਰਨਾ ਹੈ, ਇੱਕ ਨਿਮਾਣੇ ਸਿੱਖ ਵਾਂਗੂ ਗੁਜ਼ਰਨਾ ਹੈ। ਤੇ ਇਹ ਤਾਂ ਰੋਜ਼ ਨਵੇਂ ਨਵੇਂ ਅਹੁਦੇ ਲਾਉਂਦੇ ਨੇ, ਕੋਈ ਮੁੱਖ ਬੁਲਾਰਾ ਬਣ ਜਾਂਦਾ, ਕੋਈ ਪ੍ਰੈਸੀਡੀਅਮ ਦਾ ਮੈਂਬਰ, ਕੋਈ ਐਗਜ਼ੈਕਟਿਵ ਦਾ ਮੈਂਬਰ, ਕੋਈ ਹਲਕਾ ਇੰਚਾਰਜ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ। ਮੇਰੇ ਨਾਲ ਅਕਾਲੀ ਦਲ ਦੇ ਚੀਫ ਸਪੋਕਸਪਰਸਨ arshdeep ਕਲੇਰ ਜੀ ਨੇ। ਗੱਲਬਾਤ ਕਰਦੇ ਹਾਂ ਕਿ ਇਸ ਫੈਸਲੇ ਨੂੰ ਜਿਹੜਾ ਉਹ ਕਿਵੇਂ ਦੇਖਦੇ ਨੇ ਤੇ ਅੱਗੇ ਉਹਨਾਂ ਦੀ ਕੀ ਰਣਨੀਤੀ ਜਿਹੜੀ ਰਹਿਣ ਵਾਲੀ ਹੈ। ਕਲੇਰ ਸਾਹਿਬ, ਪਹਿਲਾਂ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਕਲੇਰ ਸਾਹਿਬ, ਅੱਜ ਜਿਹੜਾ ਜਥੇਦਾਰ ਸਾਹਿਬ ਦਾ ਫੈਸਲਾ ਆਪਾਂ ਸਭ ਨੂੰ ਪਤਾ ਹੀ ਹੈ, ਉਹਨਾਂ ਨੇ ਤਨਖਾਹੀਆ ਵੀ ਕਰਾਰ ਜਿਹੜਾ ਉਹ ਦੇ ਦਿੱਤਾ ਹੈ, ਸਮਾਂ ਵੀ ਦੇ ਦਿੱਤਾ ਪੰਦਰਾਂ ਦਿਨਾਂ ਦਾ। ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਫੈਸਲੇ ਨੂੰ ਕਿਵੇਂ ਲੈਂਦਾ ਹੈ?
ਅਕਾਲ ਤਖਤ ਸਾਹਿਬ ਮਹਾਨ ਹੈ, ਪੰਥ ਦੀ ਸ਼ਾਨ, ਇੱਕ ਸਿਰਮੌਰ ਸੰਸਥਾ। ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਸਿੱਖ ਬੈਠਾ, ਨਾਨਕ ਨਾਮ ਲੇਵਾ ਬੈਠਾ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤਾਂ ਕੂਕਰ ਹੈ ਗੁਰੂ ਦੇ ਦਰ ਦੀ। ਸੋ ਜੋ ਵੀ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹ ਸਾਡੇ ਸਿਰ ਮੱਥੇ ਆ, ਅਸੀਂ ਨੰਗੇ ਪੈਰੀ ਸੀਸ ਨਿਵਾ ਕੇ ਭੱਜੇ ਜਾਂਦੇ ਹਾਂ। ਤੇ ਇਹ ਵੀ ਜਿਹੜਾ ਆਦੇਸ਼ ਅੱਜ ਅਕਾਲ ਤਖਤ ਸਾਹਿਬ ਦਾ ਆਇਆ, ਇਹਦੀ ਇਨ ਬਿਨ ਪਾਲਣਾ ਕੀਤੀ ਜਾਊ, ਕਿਉਂਕਿ ਸਾਰਾ ਮਸਲਾ ਕੁਝ ਬੰਦਿਆਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਚਿੱਠੀ ਦਿੱਤੀ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਉਸ ਸਮੇਂ ਦੀ ਸਰਕਾਰ ਹੈ ਉਹਦੇ ਤੇ ਸਵਾਲ ਖੜੇ ਕੀਤੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਵਾਲ ਖੜੇ ਕੀਤੇ, ਔਰ ਉਹਦੇ ਤੇ ਜਥੇਦਾਰ ਸਾਹਿਬਾਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਲਿਖਤ ਸਪਸ਼ਟੀਕਰਨ ਮੰਗਿਆ। ਜਦੋਂ ਸਪਸ਼ਟੀਕਰਨ ਦੇਣ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਗਏ, ਉਹਨਾਂ ਨੇ ਉੱਥੇ ਵੀ ਇਹ ਗੱਲ ਕਹੀ ਸੀ ਕਿ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਤਖਤ ਨਾਲ ਕੋਈ ਤਰਕ ਵਿਤਰਕ ਨਹੀਂ, ਅਸੀਂ ਪੂਰਨ ਸਮਰਪਣ ਭਾਵਨਾ ਦੇ ਨਾਲ ਤਖਤ ਤੇ ਪੇਸ਼ ਹੋਏ ਹਾਂ। ਜੋ ਵੀ ਸਾਡੇ ਤੇ ਤੋਹਮਤਾਂ ਲਾਉਂਦੇ, ਜੋ ਵੀ ਇਲਜ਼ਾਮ ਲਾਉਂਦੇ, ਗੁਰੂ ਸਾਹਿਬ ਜਾਣੀ ਜਾਣ ਨੇ। ਅਸੀਂ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ, ਬਾਦਲ ਸਾਹਿਬ ਨੇ ਕਿਹਾ, ਪਾਰਟੀ ਦਾ ਮੁਖੀ ਹੋਣ ਦੇ ਨਾਤੇ ਮੈਂ ਸਾਰਾ ਕੁਝ ਆਪਣੀ ਝੋਲੀ ਪਾਉਣਾ, ਜੋ ਵੀ ਅਕਾਲ ਤਖਤ ਸਾਹਿਬ ਆਦੇਸ਼ ਦੇਣਗੇ ਉਹ ਸਰ ਪ੍ਰਮਾਣਿਤ ਹੈ। ਤੇ ਅੱਜ ਦਾ ਜੋ ਆਦੇਸ਼ ਉਹਨਾਂ ਦਾ ਆਇਆ, ਉਹ ਜਿਸ ਤਰੀਕੇ ਦੇ ਨਾਲ ਉਹਦੇ ਇੱਕ ਇੱਕ ਸ਼ਬਦ ਨੂੰ ਉਸੇ ਤਰੀਕੇ ਉਹਦੇ ਤੇ ਪਹਿਰਾ ਦਿੱਤਾ ਜਾਊਗਾ ਤੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗੇ।
ਜਿਵੇਂ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ, ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਪ੍ਰਧਾਨ ਸਾਹਿਬ ਕੀ ਸੋਚਦੇ ਆ ਕਿ ਕਿੰਨੇ ਕੁ ਦਿਨਾਂ ਦੇ ਵਿੱਚ ਉੱਥੇ ਪੇਸ਼ ਹੋਇਆ ਜਾ ਸਕਦਾ?
ਨਹੀਂ, ਬਹੁਤ ਜਲਦੀ, I think ਤੁਹਾਨੂੰ ਅੱਜ ਸ਼ਾਮ ਤੱਕ ਹੀ ਦੱਸ ਦਿਆਂਗੇ ਜਾਂ ਕੱਲ੍ਹ ਤੱਕ, ਬਹੁਤ ਜਲਦੀ ਇਹ ਜਿਹੜਾ ਜੋ ਵੀ ਉਹਨਾਂ ਦਾ ਆਦੇਸ਼ ਹੈ ਅਕਾਲ ਤਖਤ ਸਾਹਿਬ ਦਾ, ਇਹਦੀ ਇਨ ਬਿਨ ਪਾਲਣਾ ਕੀਤੀ ਜਾਊਗੀ ਤੇ ਬਹੁਤ ਜਲਦੀ ਉੱਥੇ ਜਾ ਕੇ, ਅੱਜ ਬਾਦਲ ਸਾਹਿਬ ਨੇ ਵੀ ਆਪਣੇ ਟਵੀਟ 'ਚ ਕਿਹਾ ਕਿ ਖਿਮਾ ਯਾਚਨਾ ਕਰਨਗੇ ਜਾ ਕੇ ਤੇ ਅਕਾਲ ਤਖਤ ਸਾਹਿਬ ਤੇ ਬਹੁਤ ਜਲਦੀ ਪੇਸ਼ ਹੋਣਗੇ।
ਜਿੰਨਾ ਟਾਈਮ ਸੁਖਬੀਰ ਸਿੰਘ ਬਾਦਲ ਹੋਣੀ ਤਨਖਾਹੀਆ ਨੇ, ਕਿ ਵੈਸੇ ਤਾਂ ਤੁਸੀਂ ਕੱਲ੍ਹ ਹੀ ਜਿਹੜਾ ਆਪਾਂ ਦੇਖ ਲਿਆ ਕਿ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਜਿਹੜਾ ਲਾਇਆ ਗਿਆ, ਹੁਣ ਜਿੰਨਾ ਟਾਈਮ ਤਨਖਾਹੀਆ ਹੈਗੇ ਨੇ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਹੈਗੇ ਆ ਜਾਂ ਨਹੀਂ?
ਦੇਖੋ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਪਦੇ ਮਨ ਦੀ ਭਾਵਨਾ ਸੀ ਕਿ ਜਿੰਨੀ ਦੇਰ, ਕਿਉਂਕਿ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਦੀ ਜਿਹੜਾ ਪੱਤਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੇ ਖਿਲਾਫ ਦਿੱਤਾ, ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸਪਸ਼ਟੀਕਰਨ ਸੀ, ਉਹਦੇ ਤੇ ਅੱਜ ਬੈਠਕ ਹੋਈ ਹੈ ਪੰਜ ਸਿੰਘ ਸਾਹਿਬਾਨਾਂ ਦੀ। ਉਸ ਤੋਂ ਪਹਿਲਾਂ ਇਹ ਮਨ ਦੀ ਭਾਵਨਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਿ ਜਦੋਂ ਇਹ ਪ੍ਰਕਿਰਿਆ ਚੱਲਣੀ ਹੈ ਤਾਂ ਮੈਂ ਇੱਕ ਨਿਮਾਣੇ ਸਿੱਖ ਵਾਂਗੂ ਇਸ ਪ੍ਰਕਿਰਿਆ ਚੋਂ ਗੁਜ਼ਰਨਾ ਚਾਹੁੰਦਾ। ਇਸ ਲਈ ਉਹਨਾਂ ਨੇ ਆਪਣੇ ਪ੍ਰਧਾਨਗੀ ਦੀਆਂ ਸਾਰੀਆਂ ਪਾਵਰਾਂ, ਸਾਰੀਆਂ ਡਿਊਟੀਆਂ ਸਰਦਾਰ balwinder singh bhunder, ਜਿਹੜੇ ਬਾਦਲ ਸਾਹਿਬ ਤੋਂ ਬਾਅਦ ਸਭ ਤੋਂ ਸੀਨੀਅਰ ਨੇਤਾ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਦਿੱਤੀਆਂ। ਸੋ ਜਦੋਂ ਕਾਰਜਕਾਰੀ ਪ੍ਰਧਾਨ ਹੀ ਥਾਪਤਾ, ਜਦੋਂ ਮੀਟਿੰਗਾਂ ਹੀ ਭੂੰਦੜ ਸਾਹਿਬ ਨੇ ਕਰਨੀ ਹੈ, ਪਾਰਟੀ ਭੂੰਦੜ ਸਾਹਿਬ ਨੇ ਚਲਾਉਣੀ ਹੈ, ਤਾਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਅੱਜ ਪਾਰਟੀ ਦਾ ਕੰਮਕਾਜ ਭੂੰਦੜ ਸਾਹਿਬ ਦੇਖ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਵਾਂਗੂ ਜਿਹੜਾ ਅਕਾਲ ਤਖਤ ਸਾਹਿਬ ਤੇ ਜੋ ਵੀ ਉਹਨਾਂ ਦਾ ਆਦੇਸ਼ ਹੈ, ਜੋ ਵੀ ਹੁਣ ਪ੍ਰਕਿਰਿਆ ਚੱਲਣੀ ਹੈ, ਉਹ ਇੱਕ ਨਿਮਾਣੇ ਸਿੱਖ ਵਾਂਗੂ ਇਸ ਪ੍ਰਕਿਰਿਆ ਚੋਂ ਲੰਘਣਗੇ।
ਫਿਲਹਾਲ ਜਾਣੀ ਭੂੰਦੜ ਸਾਹਿਬ ਕੋਲੇ ਸਾਰੀਆਂ ਜਿਹੜੀਆਂ ਸ਼ਕਤੀਆਂ ਨੇ ਪ੍ਰਧਾਨ।
ਬਿਲਕੁਲ।
ਤੇ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੰਨ ਲਓ ਅਕਾਲ ਤਖਤ ਸਾਹਿਬ ਪ੍ਰਧਾਨਗੀ ਤੇ ਕਹਿ ਦਿੰਦਾ ਹੈ ਕਿ ਹਾਲੇ ਤੁਸੀਂ ਨਾ ਕਰੋ ਜਾਂ ਕਿੱਦਾਂ, ਸਾਰੇ ਫੈਸਲੇ ਮੰਨੋਗੇ?
ਦੇਖੋ, ਜਦੋਂ ਆਪਾਂ ਤਖਤ ਨੂੰ ਸਮਰਪਿਤ ਹੀ ਹੋ ਗਏ, ਆਪਾਂ ਸਮਰਪਣ ਭਾਵਨਾ 'ਚ ਹੀ ਅਕਾਲ ਤਖਤ ਸਾਹਿਬ ਤੇ ਖੜੇ ਹਾਂ, ਤੇ ਉਸ ਤਖਤ ਦਾ ਤਾਂ ਇੱਕ ਇੱਕ ਕਿਹਾ ਹੋਇਆ ਸ਼ਬਦ ਸਾਡੇ ਸਿਰ ਮੱਥੇ ਹੈ। ਜੋ ਵੀ ਆਦੇਸ਼ ਅਕਾਲ ਤਖਤ ਸਾਹਿਬ ਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ, ਪੰਜ ਸਿੰਘ ਸਾਹਿਬਾਨ ਦਾ ਆਊਗਾ, ਸ਼੍ਰੋਮਣੀ ਅਕਾਲੀ ਦਲ ਉੱਤੇ ਪਹਿਰਾ ਦੇਗਾ।
ਤੁਹਾਡੇ ਬਾਕੀ ਸਾਥੀ ਜਿਹੜੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਮੰਤਰੀ ਵੀ ਰਹੇ ਆ, ਜਿਵੇਂ ਪਰਮਿੰਦਰ ਸਿੰਘ ਢੀਂਡਸਾ ਹੋਰੀ ਜਿਹੜੇ ਬਾਗੀ ਹੋਏ ਆ, ਹਾਲਾਂਕਿ ਕੱਲ੍ਹ ਉਹ ਉਹਨਾਂ ਨੂੰ ਵੀ ਜਿਹੜਾ ਕਿਹਾ ਗਿਆ ਕਿ ਉਹ ਵੀ ਆ ਕੇ ਆਪਣਾ ਪੱਖ ਰੱਖਣ। ਕੱਲ੍ਹ ਉਹਨਾਂ ਨੇ ਸਵਾਲ ਵੀ ਚੱਕੇ ਆ balwinder singh bhunder ਹੋਣਾ ਤੇ, ਕਹਿੰਦੇ ਕਿ ਇਸ ਤਰੀਕੇ ਨਾਲ ਕਾਰਜਕਾਰੀ ਪ੍ਰਧਾਨ ਲਾਇਆ ਨਹੀਂ ਜਾਂਦਾ ਜਿਵੇਂ ਇਹਨਾਂ ਨੇ ਲਾਇਆ। ਕਹਿੰਦੇ ਅਸੀਂ ਅਸਤੀਫਾ ਮੰਗਿਆ ਸੀ ਸੁਖਬੀਰ ਸਿੰਘ ਬਾਦਲ ਦਾ, ਕਾਰਜਕਾਰੀ ਪ੍ਰਧਾਨ ਨਹੀਂ ਸੀ ਮੰਗਿਆ। ਤੇ ਨਾਲ ਹੀ ਨਾਲ ਉਹ ਕਹਿੰਦੇ ਕਿ ਇਹ ਗਲਤ ਹੈ, ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਕਹਿੰਦੇ ਕਿ ਜਾਂ ਤਾਂ ਪ੍ਰਧਾਨ ਭਾਰਤ ਦੇ ਵਿੱਚੋਂ ਬਾਹਰ ਹੋਵੇ, ਦੇਸ਼ ਦੇ ਵਿੱਚੋਂ ਬਾਹਰ ਹੋਵੇ, ਜਾਂ ਕੋਈ ਹੋਰ ਮਜਬੂਰੀ ਹੋਵੇ। ਕਹਿੰਦੇ ਸਾਡੇ ਪ੍ਰਧਾਨ ਨੂੰ ਕੀ ਮਜਬੂਰੀ, ਅਸੀਂ ਤਾਂ ਵਿਹਲੇ ਹਾਂ।
ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਫੈਸਲੇ ਵਿਧੀ ਵਿਧਾਨ ਦੇ ਨਾਲ ਕੀਤੇ ਜਾਂਦੇ ਨੇ, ਡੈਮੋਕ੍ਰੈਟਿਕਲੀ ਕੀਤੇ ਜਾਂਦੇ ਨੇ। ਔਰ ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਹੀ ਹੈ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਫੈਸਲਿਆਂ ਉੱਤੇ ਕਿੰਤੂ ਪਰੰਤੂ ਕਰਨ ਚੰਗਾ ਨਹੀਂ ਲੱਗਦਾ। ਮੈਂ ਅੱਜ ਪੁੱਛਣਾ ਚਾਹੁੰਦਾ ਕਿ ਜਿਹੜੇ ਬੰਦੇ ਸਰਦਾਰ balwinder singh bhunder ਸਾਹਿਬ ਦੇ ਕਾਰਜਕਾਰੀ ਪ੍ਰਧਾਨਗੀ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਨੇ, ਇਹਨਾਂ ਚੋਂ ਇੱਕ ਵੀ ਬੰਦੇ ਦਾ ਜੀਵਨ ਭੂੰਦੜ ਸਾਹਿਬ ਵਰਗਾ ਵੱਡਾ ਜੀਵਨ ਹੈ, ਸਾਫ਼ ਸੁਥਰਾ ਜੀਵਨ ਹੈ, ਸੰਘਰਸ਼ ਵਾਲਾ ਜੀਵਨ ਹੈ? ਔਰ ਜਿਹੜੇ ਲੋਕ ਅੱਜ ਤੋਂ ਦੋ ਮਹੀਨੇ ਪਹਿਲਾਂ ਆਪ ਇਸ ਗੱਲ ਦੀ ਤਫਤੀਸ਼ ਕਰਦੇ ਸੀ ਕਿ ਜੀ ਤੁਸੀਂ ਭੂੰਦੜ ਸਾਹਿਬ ਨੂੰ ਉਹਦਾ ਲਾ ਦਿਓ ਜੀ ਚੇਅਰਮੈਨ ਪ੍ਰੈਸੀਡੀਅਮ ਦਾ, ਪਾਰਟੀ ਚਲਾਓ, ਤੇ ਅੱਜ ਜਦੋਂ ਪਾਰਟੀ ਚੋਂ ਬਾਹਰ ਨੇ, ਅੱਜ ਉਸੇ ਭੂੰਦੜ ਸਾਹਿਬ ਤੇ ਸਵਾਲ ਖੜੇ ਕਰਦੇ। ਤਾਂ ਇੱਕ ਗੱਲ ਸਪਸ਼ਟ ਹੈ ਕਿ ਭੂੰਦੜ ਸਾਹਿਬ ਦਾ ਇੱਕ ਬੜਾ ਲੰਬਾ ਤਜਰਬਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੋਂ ਬਾਅਦ ਪਾਰਟੀ ਦੇ ਅੱਜ ਉਹ ਸਭ ਤੋਂ ਸੀਨੀਅਰ ਨੇਤਾ ਨੇ। ਬਹੁਤ ਲੰਬਾ ਸਮਾਂ ਐਮ ਐਲ ਏ ਰਹੇ, ਮੰਤਰੀ ਰਹੇ, ਰਾਜ ਸਭਾ ਦੇ ਮੈਂਬਰ ਰਹੇ, ਅੱਜ ਵੀ ਪਾਰਟੀ ਦੇ ਸਕੱਤਰ ਜਨਰਲ ਨੇ ਭੂੰਦੜ ਸਾਹਿਬ। ਸੋ ਭੂੰਦੜ ਸਾਹਿਬ ਦੇ ਉੱਤੇ ਸਵਾਲ ਖੜੇ ਕਰਨਾ ਇਹਨਾਂ ਦੀ ਆਪਦੀ ਮਾਨਸਿਕਤਾ ਦਿਖਾਉਂਦਾ ਹੈ ਕਿ ਦੋ ਮਹੀਨੇ ਪਹਿਲਾਂ ਕਹਿੰਦੇ ਸੀ ਭੂੰਦੜ ਸਾਹਿਬ ਨੂੰ ਬਣਾ ਦਿਓ, ਅੱਜ ਭੂੰਦੜ ਸਾਹਿਬ ਕਾਰਜਕਾਰੀ ਪ੍ਰਧਾਨ ਬਣ ਕੇ ਹੁਣ ਭੂੰਦੜ ਸਾਹਿਬ ਤੇ ਵੀ ਸਵਾਲ ਹੈ। ਸੋ ਇਹ ਲੋਕ ਕਿੱਥੇ ਕੁ ਜਾ ਕੇ ਖੜਨਗੇ? ਇਹ ਆਪਦੇ ਨਿੱਜੀ ਮੁਫਾਦਾਂ ਦੀ ਲੜਾਈ ਲੜਨ ਵਾਲੇ ਲੋਕ, ਜਿਨ੍ਹਾਂ ਕੋਲੇ ਆਪਦੇ ਕੋਲੇ ਇੱਕ ਅਹੁਦਾ ਨਹੀਂ ਰਿਹਾ ਅਜੇ ਤੱਕ, ਨਾ ਪਾਰਟੀ ਦੇ ਵਿੱਚ ਅਹੁਦਾ, ਨਾ ਕਿਸੇ ਵਿੰਗ ਦੇ ਵਿੱਚ ਕੋਈ ਅਹੁਦਾ, ਸਿਰਫ ਪ੍ਰਧਾਨ ਜੀ ਲਈ ਨਿੱਜੀ ਤੌਰ ਤੇ ਕੰਮ ਕਰਦੇ ਸੀ, ਉਹ ਬੰਦੇ ਅੱਜ balwinder singh bhunder ਸਾਹਿਬ ਦੇ ਜੀਵਨ ਤੇ ਸਵਾਲ ਖੜੇ ਕਰਨ ਸ਼ੋਭਾ ਨਹੀਂ ਦਿੰਦਾ।
ਹੁਣ ਜਿਵੇਂ ਸੁਖਬੀਰ ਜੀ ਨੂੰ ਸੱਦਿਆ ਗਿਆ, ਉਦੋਂ ਦੇ ਕੈਬਨਿਟ ਮੰਤਰੀਆਂ ਨੂੰ ਸੱਦਿਆ ਗਿਆ, ਜਿਵੇਂ ਉਹਨਾਂ ਦੇ ਵਿੱਚੋਂ ਰੱਖੜਾ ਸਾਹਿਬ ਨੇ ਉਹ ਵੀ ਬਾਗੀ ਹੋ ਕੇ ਅਲੱਗ ਨੇ, ਜਾਂ ਪਰਮਿੰਦਰ ਸਿੰਘ ਢੀਂਡਸਾ ਉਹ ਵੀ ਜਿਹੜੇ ਉਹ ਅਲੱਗ ਨੇ, ਜਾਂ ਹੋਰ ਵੀ ਹੋਣਗੇ ਜਿਹੜੇ ਨਾਮ ਨਹੀਂ ਚੇਤੇ ਆ ਰਹੇ, ਤਾਂ ਕਿਵੇਂ ਦੇਖਦੇ ਹੋ ਕਿ ਉਹ ਆਪਣਾ ਅਲੱਗ ਜਾਣਗੇ, ਤੁਸੀਂ ਆਪਣਾ ਅਲੱਗ ਜਾਓ?
ਦੇਖੋ, ਇਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਤਖਤ ਤੋਂ ਵੱਡਾ ਕੋਈ ਨਹੀਂ। ਹੁਣ ਤਖਤ ਦਾ ਆਦੇਸ਼ ਹੈ। ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਅਸੀਂ ਸਮਰਪਿਤ ਹਾਂ ਤਖਤ ਨੂੰ। ਹੁਣ ਜਿਹਨੇ ਇਹ ਇਹਨਾਂ ਨੇ ਸੋਚਣਾ ਵੀ ਇਹਨਾਂ ਨੇ ਕੀ ਕਰਨਾ। ਚਿੱਠੀ ਇਹਨਾਂ ਨੇ ਦਿੱਤੀ ਔਰ ਐਡੇ ਕਾਹਲੇ ਪੈ ਗਏ ਕਿ ਅਕਾਲ ਤਖਤ ਸਾਹਿਬ ਦੇ ਕੋਲੇ ਮਸਲਾ ਵਿਚਾਰ ਅਧੀਨ ਹੈ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ ਉੱਤੇ ਬੈਠਕ ਕਰਨੀ ਸੀ, ਫੈਸਲਾ ਲੈਣਾ ਸੀ। ਇਹ ਤਾਂ ਰੋਜ਼ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰਦਾ ਸੀ ਜਿਹੜਾ ਇਹ ਧੜਾ ਆਪਣੇ ਆਪ ਨੂੰ ਕਹਿੰਦੇ ਨੇ, ਹਾਲਾਂਕਿ ਹੁਣ ਤਾਂ ਆਪਦੀ ਪਾਰਟੀ ਬਣਾ ਲਈ ਹੈ। ਤੇ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦੇਖੋ, ਜਿਨ੍ਹਾਂ ਨੇ ਇਸ ਗੱਲ ਨੂੰ ਸਵੀਕਾਰਿਆ ਕਿ ਭਾਈ ਜਦੋਂ ਤਖਤ ਤੇ ਜਾਣਾ ਇੱਕ ਨਿਮਾਣੇ ਸਿੱਖ ਵਾਂਗੂ ਜਾਣਾ, ਇਸ ਪ੍ਰਕਿਰਿਆ ਚੋਂ ਗੁਜ਼ਰਨਾ, ਇੱਕ ਨਿਮਾਣੇ ਸਿੱਖ ਵਾਂਗੂ ਗੁਜ਼ਰਨਾ। ਤੇ ਇਹ ਤਾਂ ਰੋਜ਼ ਨਵੇਂ ਨਵੇਂ ਅਹੁਦੇ ਲਾਉਂਦੇ ਨੇ, ਕੋਈ ਮੁੱਖ ਬੁਲਾਰਾ ਬਣ ਜਾਂਦਾ, ਕੋਈ ਪ੍ਰੈਸੀਡੀਅਮ ਦਾ ਮੈਂਬਰ, ਕੋਈ ਐਗਜ਼ੈਕਟਿਵ ਦਾ ਮੈਂਬਰ, ਕੋਈ ਹਲਕਾ ਇੰਚਾਰਜ। ਸੋ ਫਰਕ ਬਹੁਤ ਵੱਡਾ। ਇਹ ਆਪ ਸੋਚਣ ਇਹਨਾਂ ਨੇ ਕੀ ਕਰਨਾ। ਤਖਤ ਨੇ ਬੁਲਾਇਆ, ਤਖਤ ਤੋਂ ਵੱਡਾ ਕੋਈ ਨਹੀਂ। ਜਿਹੜਾ ਤਖਤ ਤੋਂ ਬੇਮੁਖ ਹੋਇਆ ਉਹਨੂੰ ਫਿਰ ਕਿਤੇ ਢਾਹ ਨਹੀਂ ਮਿਲੀ।
ਉਹ ਕਹਿੰਦੇ ਕਿ ਅਸੀਂ ਆਪਣਾ ਪੱਖ, ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਪਤਾ ਹੈ ਅਸੀਂ ਉਹ ਦੱਸ ਦਿਆਂਗੇ। ਕਹਿੰਦੇ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਬਿਨਾਂ ਦੱਸੇ ਕਈਆਂ ਕੀਤੀਆਂ ਇਹਨਾਂ ਨੇ, ਜਿਵੇਂ ਮੁਆਫੀ ਵਰਗੀਆਂ, ਕਹਿੰਦੇ ਅਸੀਂ ਉਹ ਵੀ ਦੱਸ ਦਿਆਂਗੇ ਉੱਥੇ।
ਚਲੋ ਉਹ ਤਖਤ ਤੇ ਉਹਨਾਂ ਦੇ ਵਿੱਚ ਹੈ ਜੀ, ਜੋ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਉਹਨਾਂ ਨੇ ਕਹਿਣਾ, ਕਿਉਂਕਿ ਹੁਣ ਮਸਲਾ ਹੀ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ, ਤਾਂ ਇੱਕ ਪਲੈਟ ਪਬਲਿਕ ਪਲੇਟਫਾਰਮ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿ ਉੱਤੇ ਕੋਈ ਵਿਚਾਰ ਹੋ ਸਕਦਾ। ਹੁਣ ਉਹ ਤੇ ਉਹਨਾਂ ਦੇ ਗੁਰੂ ਨੂੰ ਪਤਾ ਕਿ ਉਹਨਾਂ ਨੇ ਜਾ ਕੇ ਕੀ ਕਹਿਣਾ, ਉਹ ਜਾ ਕੇ ਤਖਤ ਤੇ ਸਮਰਪਿਤ ਹੋਣ।
ਚਲੋ ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ ਜੀ।
ਤਾਂ ਇਹ ਅਰਸ਼ਦੀਪ ਕਲੇਰ ਜੀ ਸੀ ਜਿਨ੍ਹਾਂ ਨੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਬੜੇ ਬੇਬਾਕੀ ਦੇ ਨਾਲ ਦਿੱਤੇ ਆ ਔਰ ਸਾਫ਼ ਕੀਤਾ ਹੈ ਸਥਿਤੀ ਜਿਹੜੀ ਇਸ ਵਕਤ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਤੇ ਸਜ਼ਾ ਨੂੰ ਲੈ ਕੇ ਜਿਹੜੀ ਆ ਬਣੀ ਹੋਈ ਹੈ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad Tv, ਚੰਡੀਗੜ੍ਹ।